ਮਹੀਨੇ ਦੇ ਘੱਟੋ ਘੱਟ ਤੁਸੀਂ ਚਾਲੀ ਤੋਂ ਪੰਜਾਹ ਹਜ਼ਾਰ ਰੁਪਏ ਤੁਸੀਂ ਕਮਾਉਣੇ, ਚਲੋ ਦੋ ਤੋਂ ਲੈ ਕੇ ਤਿੰਨ ਲੱਖ ਰੁਪਏ ਮਹੀਨੇ ਦੀ ਇਨਕਮ ਆ ਜਿਹੜੀ ਉਹ ਹੋ ਜਾਂਦੀ ਆ। ਤੁਹਾਡੇ ਨਾਲ ਪੰਜ ਇਹੋ ਜਿਹੇ ਚੈਨਲਾਂ ਦੇ ਬਾਰੇ ਡਿਸਕਸ ਕਰਾਂਗਾ। ਚੈਨਲਾਂ ਦੇ ਵਿੱਚ ਮਿਹਨਤ ਘੱਟ ਵਾ ਤੇ ਪੈਸਾ ਉਹਨਾਂ ਦੇ ਵਿੱਚ ਜ਼ਿਆਦਾ ਬਣਦਾ। ਕਮਾਈ ਜੇ ਦੇਖੀ ਜਾਵੇ ਸਾਰਿਆਂ ਨਾਲੋਂ ਵੱਧ ਕਮਾਈ ਆ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਹੀ। ਸੋ ਦੋਸਤੋ, ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਮੈਸੇਜ ਆ ਰਹੇ ਸੀ, ਕਹਿੰਦੇ ਕਿ ਵੀਰ ਜੀ ਸਾਨੂੰ ਮਤਲਬ ਵੀ ਇਹੋ ਜਿਹੇ ਚੈਨਲ ਆਈਡੀਆ ਦੇ ਬਾਰੇ ਦੱਸੋ ਵੀ ਜਿਹਦੇ ਤੇ ਅਸੀਂ ਆਪਣਾ ਮਤਲਬ ਵੀ ਫੇਸ ਨਾ ਦਿਖਾ ਸਕੀਏ, ਅਸੀਂ ਆਪਣਾ ਫੇਸ ਆ ਜਿਹੜਾ ਉਹ ਨਹੀਂ ਲੈ ਕੇ ਆਉਣਾ ਚਾਹੁੰਦੇ ਹੈਗੇ ਤੇ ਅਸੀਂ ਮਤਲਬ ਵੀ ਕੰਮ ਕਰਨਾ ਚਾਹੁੰਦੇ ਹਾਂ YouTube ਦੇ ਉੱਤੇ, Facebook ਦੇ ਉੱਤੇ, ਤੇ ਮਤਲਬ ਵੀ ਸਾਨੂੰ ਮਿਹਨਤ ਘੱਟ ਕਰਨੀ ਪਵੇ ਤਾਂ ਸਾਨੂੰ ਜਿਹੜਾ ਪੈਸਾ ਉਹ ਜ਼ਿਆਦਾ ਮਿਲ ਸਕੇ, ਹਨਾ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਨਾ ਤੁਹਾਡੇ ਨਾਲ ਪੰਜ ਇਹੋ ਜਿਹੇ ਚੈਨਲਾਂ ਦੇ ਬਾਰੇ ਡਿਸਕਸ ਕਰਾਂਗਾ। ਅਗਰ ਤੁਸੀਂ ਉਸ ਚੈਨਲਾਂ ਦੇ ਉੱਤੇ ਤੁਸੀਂ ਕੰਮ ਕਰਨਾ ਸ਼ੁਰੂ ਕਰ ਦੋਗੇ ਨਾ, ਤਾਂ ਤੁਸੀਂ ਮਹੀਨੇ ਦੇ ਬਹੁਤ ਵਧੀਆ ਤੁਸੀਂ ਪੈਸੇ ਜਿਹੜੇ ਉਹ ਕਮਾਉਣੇ ਸ਼ੁਰੂ ਕਰ ਦੋਗੇ। ਦੇਖੋ, ਉਹ ਚੈਨਲਾਂ ਦੇ ਵਿੱਚ ਮਿਹਨਤ ਘੱਟ ਵਾ ਤੇ ਪੈਸਾ ਉਹਨਾਂ ਦੇ ਵਿੱਚ ਜ਼ਿਆਦਾ ਬਣਦਾ ਵਾ, ਬਹੁਤ ਜ਼ਿਆਦਾ ਪੈਸਾ ਬਣਦਾ ਵਾ, ਕਿਉਂਕਿ ਜਿਹੜੇ ਆਈਡੀਆ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ, ਅਗਰ ਤੁਸੀਂ ਉਹ ਆਈਡੀਆ ਦੇ ਉੱਤੇ ਇੱਕ ਵਾਰੀ ਕੰਮ ਕਰਨਾ ਸ਼ੁਰੂ ਕਰਤਾ ਨਾ, ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਏਗਾ ਵੀ ਉਹਦੇ ਤੇ ਸਾਨੂੰ ਕਿੰਨੀ ਕਮਾਈ ਹੁੰਦੀ ਹੈ, ਕਿਉਂਕਿ ਉਹ ਜਿਹੜੇ ਆਈਡੀਆ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗਾ ਉਹ ਪੂਰੇ ਵਰਲਡ ਦੇ ਵਿੱਚ ਦੇਖੇ ਜਾਂਦੇ ਆ ਤੇ ਬੱਚੇ ਉਹਨਾਂ ਨੂੰ ਜ਼ਿਆਦਾ ਦੇਖਦੇ ਆ। ਜਿਹੜੇ ਵੀਡੀਓ ਦੇ ਵਿਊਜ਼ ਜ਼ਿਆਦਾ ਆਉਂਦੇ ਨੇ ਤੇ ਫੋਰਨਰ ਦੇ ਵਿੱਚ ਜ਼ਿਆਦਾ ਵੀਡੀਓ ਦੇਖੇ ਜਾਂਦੇ ਨੇ ਤੇ ਉਹਦੇ ਪੈਸੇ ਸਾਨੂੰ ਜਿਹੜੇ ਉਹ ਜ਼ਿਆਦਾ ਮਿਲਦੇ ਆ। ਜੇ ਤੁਸੀਂ ਉਹਨਾਂ ਪੰਜਾਂ ਦੇ ਵਿੱਚੋਂ ਕਿਸੇ ਵੀ ਇੱਕ ਜਾਂ ਫਿਰ ਦੋ ਚੈਨਲਾਂ ਦੇ ਉੱਤੇ ਕੰਮ ਕਰਨਾ ਸ਼ੁਰੂ ਕਰ ਦੋਗੇ ਤਾਂ ਤੁਸੀਂ ਮਹੀਨੇ ਦੇ ਘੱਟੋ ਘੱਟ ਤੁਸੀਂ ਚਾਲੀ ਤੋਂ ਪੰਜਾਹ ਹਜ਼ਾਰ ਰੁਪਏ ਤੁਸੀਂ ਕਮਾਉਣੇ ਸ਼ੁਰੂ ਕਰ ਦੋਗੇ, ਹਨਾ। ਘੱਟੋ ਘੱਟ ਤੁਹਾਨੂੰ ਤੀਹ ਦਿਨ ਤੋਂ ਲੈ ਕੇ ਸੱਠ ਦਿਨ ਆ ਜਿਹੜੀ ਉਹ ਮਿਹਨਤ ਕਰਨੀ ਪਏਗੀ, ਫਿਰ ਜਾ ਕੇ ਤੁਹਾਡਾ ਜਿਹੜਾ ਚੈਨਲ ਆ ਉਹ ਚੱਲਣਾ ਸ਼ੁਰੂ ਹੋਏਗਾ ਜੀ। ਪਰ ਉਹ ਚੈਨਲਾਂ ਦੇ ਵਿੱਚ ਮਿਹਨਤ ਆ ਜਿਹੜੀ ਉਹ ਜ਼ਿਆਦਾ ਨਹੀਂ ਹੈਗੀ, ਬਹੁਤ ਘੱਟ ਮਿਹਨਤ ਆ ਉਹਨਾਂ ਦੇ ਵਿੱਚ। ਦੇਖੋ, ਨਾ ਤੁਸੀਂ ਆਪਣਾ ਫੇਸ ਦਿਖਾਉਣਾ ਹੈਗਾ, ਨਾ ਤੁਸੀਂ ਆਪਣੀ ਜਿਹੜੀ ਉਹ ਆਵਾਜ਼ ਦੇਣੀ ਹੈਗੀ। ਸਾਰਾ ਕੰਮ ਆ ਜਿਹੜਾ ਆਪਾਂ A I ਤੋਂ ਕਰਾਵਾਂਗੇ ਤੇ ਕੁਛ ਕੁ ਕੰਮ ਤੁਹਾਨੂੰ ਆਪ ਵੀ ਜਿਹੜਾ ਉਹ ਕਰਨਾ ਪਏਗਾ ਜੀ। ਸੋ ਉਹ ਕਿਹੜੇ ਪੰਜ ਚੈਨਲ ਨੇ ਜਿਨ੍ਹਾਂ ਦੇ ਕੰਮ ਕਰਕੇ ਤੁਸੀਂ ਮਹੀਨੇ ਦੇ ਚਾਲੀ ਪੰਜਾਹ ਹਜ਼ਾਰ ਰੁਪਏ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾ ਸਕਦੇ ਹੋ ਜੀ? ਸੋ ਉਹ ਮੈਂ ਆਈਡੀਆ ਨੇ ਜਿਹੜੇ ਚੈਨਲ ਆਈਡੀਆ ਪਹਿਲਾਂ ਹੀ ਆਲਰੇਡੀ ਤੇ ਲਿਖ ਕੇ ਰੱਖੇ ਹੋਏ ਨੇ। ਸੋ ਸਭ ਤੋਂ ਪਹਿਲਾਂ ਹੈਗਾ ਜੀ ਕਿਡਸ ਦੀਆਂ ਸਟੋਰੀਆਂ, ਯਾਨੀ ਕਿ ਬੱਚਿਆਂ ਦੀਆਂ ਕਹਾਣੀਆਂ। ਬੱਚੇ ਦੀਆਂ ਕੋਈ ਵੀ ਕਹਾਣੀਆਂ ਤੁਸੀਂ ਪਾ ਸਕਦੇ ਹੋ, ਜਿਵੇਂ ਸ਼ੇਰ ਤੇ ਚੂਹੇ ਦੀ ਕਹਾਣੀ ਪਾ ਸਕਦੇ ਹੋ ਤੁਸੀਂ, ਹਨਾ, ਕੱਛੂ ਕੰਮੇ ਦੀ ਤੇ ਤੁਸੀਂ ਖਰਗੋਸ਼ ਦੀ ਕਹਾਣੀ ਪਾ ਸਕਦੇ ਹੋ, ਸੱਪ ਤੇ ਚੂਹੇ ਦੀ ਕਹਾਣੀ ਤੁਸੀਂ ਪਾ ਸਕਦੇ ਹੋ। ਇੱਦਾਂ ਦੀਆਂ ਕਹਾਣੀਆਂ ਤੁਸੀਂ ਇਹਨੇ ਜਿਹੜੀਆਂ ਉਹ ਤੁਸੀਂ ਬਣਾ ਕੇ ਤੁਸੀਂ ਪਾਉਣੀਆਂ ਨੇ। ਤੁਹਾਨੂੰ ਬੱਚੇ ਦੀ ਕਹਾਣੀ ਦੀਆਂ ਕਿਤਾਬਾਂ ਨੇ ਜਿਹੜੀਆਂ ਉਹ ਵੀ ਮਿਲ ਜਾਣਗੀਆਂ, ਜਾਂ ਫਿਰ ਤੁਸੀਂ ਕੀ ਕਰਨਾ, ਤੁਸੀਂ ਚੈਟ ਜੀਪੀਟੀ ਦੇ ਉੱਤੇ ਚੈਟ ਜੀਪੀਟੀ ਦੇ ਉੱਤੇ ਜਾਓ, ਉਹਦੇ ਤੇ ਜਾ ਕੇ ਤੁਸੀਂ ਲਿਖ ਦਿਓ ਸਾਂਪ ਔਰ ਚੂਹੇ ਕੀ ਕਹਾਣੀ, ਉਹ ਤੁਹਾਨੂੰ ਆਲਰੇਡੀ ਇੱਕ ਕਹਾਣੀ ਕੱਢ ਕੇ ਦੇ ਦੇਗਾ। ਤੁਸੀਂ ਉਹਨੂੰ ਤੁਸੀਂ ਵਾਇਸ ਓਵਰ ਕਰ ਲੈਣਾ, ਵੀਓ ਕਰ ਲੈਣਾ ਤੁਸੀਂ, ਵਾਇਸ ਓਵਰ ਕਰਕੇ ਤੇ ਤੁਸੀਂ ਉਹਨੂੰ ਤੁਸੀਂ ਅਪਲੋਡ ਕਰ ਦੇਣਾ। ਫੋਟੋ ਨੂੰ ਡਾਊਨਲੋਡ ਕਰਕੇ ਫੋਟੋ ਨੂੰ ਲਗਾ ਕੇ ਪਿੱਛੇ ਤੁਸੀਂ ਆਪਣੀ ਵਾਇਸ ਓਵਰ ਕਰ ਦੇਣੀ ਹੈ। ਨੰਬਰ ਇੱਕ ਦੇ ਉੱਤੇ ਹੈਗਾ ਜੀ ਇਹ। ਨੰਬਰ ਦੋ ਦੇ ਉੱਤੇ ਹੈਗਾ ਜੀ ਹੋਰਰ ਕਹਾਣੀਆਂ।
ਠੀਕ ਆ ਜੀ। ਹੋਰਰ ਕਹਾਣੀਆਂ ਬਹੁਤ ਹੀ ਜ਼ਿਆਦਾ ਲੋਕ ਆ ਜਿਹੜੇ ਉਹ ਦੇਖਦੇ ਆ। ਤੁਸੀਂ ਇਹਨੂੰ ਹਿੰਦੀ ਦੇ ਵਿੱਚ ਜੇ ਬਣਾਉਂਗੇ, ਹਿੰਦੀ ਦੇ ਵਿੱਚ ਤੁਸੀਂ ਜ਼ਿਆਦਾ ਬਣਾਉਂਗੇ ਤਾਂ ਤੁਹਾਨੂੰ ਸਕੋਪ ਆ ਜਿਹੜਾ ਇਹਦਾ ਜ਼ਿਆਦਾ ਮਿਲੇਗਾ ਜੀ। ਜਾਂ ਤਾਂ ਤੁਸੀਂ ਇਹਦੀ ਕਿਤਾਬ ਲਿਆਓ ਹੋਰਰ ਕਹਾਣੀ ਇਹਦੀ ਤੇ ਵਾਇਸ ਓਵਰ ਤੁਸੀਂ ਆਪ ਕਰ ਲਓ, ਜਾਂ ਫਿਰ ਤੁਸੀਂ ਸੇਮ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ, ਤੁਸੀਂ ਚੈਟ ਜੀਪੀਟੀ ਦੇ ਵਿੱਚ ਜਾਓ, ਉਹਦੇ ਵਿੱਚ ਜਾ ਕੇ ਲਿਖ ਦਿਓ ਹੋਰਰ ਕਹਾਣੀ, ਕੋਈ ਵੀ ਹੋਰਰ ਕਹਾਣੀ ਲਿਖ ਦਿਓ, ਆਪਣੇ ਵੱਲੋਂ ਹੀ ਅੰਦਾਜ਼ਾ ਜਿਹਾ ਦੇ ਦਿਓ, ਹਿੰਟ ਦੇ ਦਿਓ ਇਹ ਚੈਟ ਜੀਪੀਟੀ ਨੂੰ। ਤੁਸੀਂ ਲਿਖ ਦਿਓ ਅਠਾਰਾਂ ਸਾਲ ਕੀ ਲੜਕੀ ਕੀ ਹੋਰਰ ਕਹਾਣੀ, ਉਹ ਅਠਾਰਾਂ ਸਾਲ ਦੀ ਕੁੜੀ ਦੀ ਇੱਕ ਹੋਰਰ ਕਹਾਣੀ ਤੁਹਾਨੂੰ ਬਣਾ ਕੇ ਦੇ ਦੇਗਾ ਤੇ ਤੁਸੀਂ ਆਪਣੀ ਵਾਇਸ ਰਿਕਾਰਡ ਆ ਜਿਹੜੀ ਉਹ ਤੁਸੀਂ ਕਰਕੇ ਤੁਸੀਂ ਪਾ ਸਕਦੇ ਹੋ। ਉਸ ਤੋਂ ਬਾਅਦ ਹੈਗਾ ਜੀ ਮੋਟੀਵੇਸ਼ਨਲ ਸਟੋਰੀਆਂ। ਤੁਸੀਂ ਮੋਟੀਵੇਸ਼ਨਲ ਸਟੋਰੀਆਂ ਨੇ ਜਿਹੜੀਆਂ, ਤੁਸੀਂ ਉਹਨਾਂ ਤੇ ਵੀ ਤੁਸੀਂ ਕੰਮ ਕਰ ਸਕਦੇ ਹੋ, ਇਹਦੇ ਤੋਂ ਵੀ ਇਨਕਮ ਆ ਜਿਹੜੀ ਬਹੁਤ ਜ਼ਿਆਦਾ ਹੁੰਦੀ ਆ, ਠੀਕ ਹੈ ਜੀ। ਉਸ ਤੋਂ ਬਾਅਦ ਆ ਗਿਆ ਕਿਡਸ ਟੋਏ, ਠੀਕ ਹੈ ਜੀ। ਕਿਡਸ ਟੋਏ ਦੇ ਉੱਤੇ ਸਾਰਿਆਂ ਨਾਲੋਂ ਵੱਧ ਪੈਸਾ ਜਿਹੜਾ ਉਹ ਕਮਾਇਆ ਜਾਂਦਾ ਵਾ। ਤੁਸੀਂ ਦੇਖਿਆ ਹੋਣਾ ਜੋ ਕਿਡਸ ਦੀ ਜਿਹੜੀ ਵੀਡੀਓ ਨੇ, ਬੱਚੇ ਨਾ ਰੇਤਾ ਦੇ ਵਿੱਚ ਖੇਡੀ ਜਾਂਦੇ ਨੇ, ਛੋਟੇ ਛੋਟੇ ਟੋਏ ਲੈ ਕੇ, ਕਾਰ, ਟਰੈਕਟਰ, ਜੀਪ ਵਗੈਰਾ ਲੈ ਕੇ ਉਹ ਘੁਮਾਈ ਜਾਂਦੇ ਨੇ ਤੇ ਉਹਨਾਂ ਦੇ ਵਿੱਚ ਮਿਲੀਅਨ ਦੇ ਵਿੱਚ ਮਿਲੀਅਨ ਦੇ ਵਿੱਚ ਉਹਨਾਂ ਦੇ ਵਿਊ ਆਉਂਦੇ ਨੇ ਤੇ ਉਹਨਾਂ ਦੀ ਜਿਹੜੀ ਕਮਾਈ ਆ ਮਹੀਨੇ ਦੀ ਘੱਟੋ ਘੱਟ ਇੱਕ ਲੱਖ ਤੋਂ ਲੈ ਕੇ ਦੋ ਲੱਖ ਰੁਪਏ ਉਹਨਾਂ ਦੀ ਮਹੀਨੇ ਦੀ ਕਮਾਈ ਆ। ਸੋ ਤੁਸੀਂ ਵੀ ਕਰ ਸਕਦੇ ਹੋ, ਜੇ ਤੁਹਾਡੇ ਘਰ ਛੋਟੇ ਬੱਚੇ ਹੈਗੇ ਆ, ਉਹਨਾਂ ਨੂੰ ਤੁਸੀਂ ਦੋ ਤਿੰਨ ਸੌ ਰੁਪਏ ਦੇ ਟੋਏ ਲਿਆ ਕੇ ਦੇ ਦਿਓ ਤੇ ਉਹ ਖੇਡੀ ਜਾਣਗੇ ਤੇ ਤੁਸੀਂ ਉਹਨਾਂ ਦੀ ਵੀਡੀਓ ਬਣਾਈ ਜਾਣੀ ਤਾਂ ਪਿੱਛੇ ਬੋਲੀ ਜਾਇਓ। ਜੇ ਬੋਲੋਗੇ ਤਾਂ ਵੀ ਠੀਕ ਆ, ਜੇ ਨਾ ਬੋਲੋਗੇ ਤਾਂ ਵੀ ਕੋਈ ਦਿੱਕਤ ਨਹੀਂ ਹੈਗੀ। ਉਹਦੀ ਵੀਡੀਓ ਬਣਾ ਕੇ ਪੰਜ ਤੋਂ ਦਸ ਮਿੰਟ ਦੀ ਵੀਡੀਓ ਬਣਾਓ ਤੇ ਚੈਨਲ ਦੇ ਉੱਤੇ ਅਪਲੋਡ ਕਰ ਦਿਓ, ਉਹਦੇ ਬਹੁਤ ਜ਼ਿਆਦਾ ਵਿਊ ਆਉਣਗੇ ਜੀ, ਠੀਕ ਹੈ ਜੀ। ਨੰਬਰ ਪੰਜ ਤੇ ਹੈਗਾ ਜੀ ਕਿਡਸ ਪੋਇਮ, ਯਾਨੀ ਕਿ ਬੱਚੇ ਦੀਆਂ ਪੋਇਮਾਂ, ਹਨਾ, ਜਿਵੇਂ ਨਾਨੀ ਤੇਰੀ ਮੋਰਨੀ ਕੋ ਮੋਰ ਲੈ ਗਏ, ਹਨਾ, ਇਹ ਹੋ ਗਿਆ ਇੱਕ ਹਰਾ ਹਰਾ ਤੋਤਾ ਹੋ ਗਿਆ, ਮੈਂ ਤੋਤਾ ਮੈਂ ਤੋਤਾ ਹੋ ਗਿਆ, ਇੱਕ ਹੋ ਗਿਆ ਕਊਆਂ ਵਾਲੀ ਹੋ ਗਈ, ਗਾਂ ਵਾਲੀ ਹੋ ਗਈ, ਬਹੁਤ ਸਾਰੀਆਂ ਬੱਚੇ ਇੱਦਾਂ ਦੀ ਪੋਇਮਾਂ ਹੈਗੀਆਂ ਨੇ। ਤੁਸੀਂ ਚੈਟ ਜੀਪੀਟੀ ਤੇ ਜਾਓ, ਤੁਸੀਂ ਚੈਟ ਜੀਪੀਟੀ ਤੇ ਜਾਓ, ਉੱਥੇ ਜਾ ਕੇ ਤੁਸੀਂ ਲਿਖੋ ਇਹ ਕਿਡਸ ਹਿੰਦੀ ਹਿੰਦੀ ਪੋਇਮ, ਠੀਕ ਹੈ ਜੀ। ਉਹ ਜੋ ਲਿਖ ਕੇ ਦਵੋਗੇ ਤਾਂ ਉਹ ਤੁਹਾਨੂੰ ਇੱਕ ਪੋਇਮ ਰੈਡੀ ਕਰਕੇ ਦੇ ਦੇਗਾ। ਤੁਸੀਂ ਉਹਦੇ ਤੇ ਵਾਇਸ ਓਵਰ ਆਪ ਵੀ ਕਰ ਸਕਦੇ ਹੋ ਜਾਂ ਫਿਰ ਤੁਸੀਂ A I ਤੋਂ ਵੀ ਤੁਸੀਂ ਇਹ ਤੁਸੀਂ ਵਾਇਸ ਆ ਜਿਹੜੀ ਉਹ ਜਨਰੇਟ ਕਰਵਾ ਸਕਦੇ ਹੋ ਤੇ ਉਹਨੂੰ ਤੁਸੀਂ ਅਪਲੋਡ ਕਰ ਦਿਓ ਤੇ ਇਹਦੇ ਬਹੁਤ ਜ਼ਿਆਦਾ ਵਿਊ ਆਉਣਗੇ, ਕਿਉਂਕਿ ਆਹ ਜਿਹੜੇ ਚੈਨਲ ਨੇ ਜਿਹੜੇ ਮੈਂ ਤੁਹਾਨੂੰ ਦੱਸੇ ਨੇ, ਇਹਨਾਂ ਦੇ ਵਿੱਚ ਕਮਾਈ ਜੇ ਦੇਖੀ ਜਾਵੇ ਸਾਰਿਆਂ ਨਾਲੋਂ ਵੱਧ ਕਮਾਈ ਆ, ਠੀਕ ਹੈ ਜੀ, ਕਿਉਂਕਿ ਇਹਨਾਂ ਦੇ ਵਿਊਜ਼ ਨੇ ਜਿਹੜੇ ਬਹੁਤ ਹੁੰਦੇ ਨੇ। ਇਹਦੇ ਵਿੱਚ ਇੱਕ ਮਿਲੀਅਨ ਤੋਂ ਲੈ ਕੇ ਦਸ ਮਿਲੀਅਨ ਤੱਕ ਵਿਊ ਹੁੰਦੇ ਨੇ ਇਹਦੇ ਵਿੱਚ ਮਹੀਨੇ ਦੇ, ਠੀਕ ਹੈ ਜੀ। ਜੇ ਦਸ ਮਿਲੀਅਨ ਵਿਊ ਵੀ ਆਣਗੇ ਤਾਂ ਘੱਟੋ ਘੱਟ ਮੰਨ ਕੇ ਚੱਲੋ ਦੋ ਤੋਂ ਲੈ ਕੇ ਤਿੰਨ ਲੱਖ ਰੁਪਏ ਮਹੀਨੇ ਦੀ ਇਨਕਮ ਆ ਜਿਹੜੀ ਉਹ ਹੋ ਜਾਂਦੀ ਆ, ਠੀਕ ਹੈ ਜੀ। ਸੋ ਇਹਨਾਂ ਦੇ ਵਿੱਚੋਂ ਕਿਸੇ ਵੀ ਇੱਕ ਚੈਨਲ ਦੇ ਉੱਤੇ ਤੁਸੀਂ ਕੰਮ ਕਰ ਸਕਦੇ ਹੋ ਤੇ ਤੁਸੀਂ ਮਹੀਨੇ ਦੇ ਬਹੁਤ ਵਧੀਆ ਪੈਸੇ ਕਮਾ ਸਕਦੇ ਹੋ। ਤੁਹਾਡੀ ਮਿਹਨਤ ਆ ਜਿਹੜੀ ਬਹੁਤ ਘੱਟ ਲੱਗੇਗੀ ਇਹਦੇ ਤੇ ਤੇ ਤੁਹਾਨੂੰ ਇਨਕਮ ਆ ਜਿਹੜੀ ਉਹ ਜ਼ਿਆਦਾ ਹੋਏਗੀ। ਅਗਰ ਤੁਸੀਂ ਕਹਿੰਦੇ ਹੋ ਵੀ ਜਿਹੜੇ ਕਿਡਸ ਸਟੋਰੀ ਨੇ ਉਹ ਕਿਵੇਂ ਬਣਾਈ ਦੀਆਂ ਨੇ, ਹੋਰਰ ਸਟੋਰੀ ਕਿਵੇਂ ਬਣਾਈ ਦੀਆਂ, ਮੋਟੀਵੇਸ਼ਨਲ ਸਟੋਰੀਆਂ, kids toy video, kids poem ਦੀਆਂ ਵੀਡੀਓ ਕਿਵੇਂ ਬਣਾਈ ਦੀਆਂ ਨੇ, ਅਗਰ ਤੁਸੀਂ ਕਹਿੰਦੇ ਹੋ ਕਿ ਮੈਂ ਇਹਨਾਂ ਦੀ ਪ੍ਰੈਕਟੀਕਲ ਕਰਕੇ ਦਿਖਾਵਾਂ ਤੁਹਾਨੂੰ, ਕੱਲਾ ਕੱਲਾ ਸਟੈਪ ਕਰਕੇ ਦਿਖਾਵਾਂ ਵੀ ਚੈਟ ਜੀਪੀਟੀ ਤੋਂ ਤੁਸੀਂ ਸਟੋਰੀ ਕਿਵੇਂ ਲਿਖਾਉਣੀ ਆ, ਫਿਰ ਉਹਦੀ ਫੋਟੋ ਨੇ ਕਿਵੇਂ ਡਾਊਨਲੋਡ ਕਰਨੀ ਆ, ਫੋਟੋ ਨੂੰ ਵੀਡੀਓ ਤੋਂ ਕਿਵੇਂ ਕਨਵਰਟ ਕਰਨਾ ਵਾ, ਫਿਰ ਉਹਨਾਂ ਨੂੰ ਐਡੀਟਿੰਗ ਕਿਵੇਂ ਕਰਨੀ ਆ ਤੇ ਉਹਨਾਂ ਨੂੰ ਅਪਲੋਡ ਕਿਵੇਂ ਕਰਨਾ ਵਾ, ਹਨਾ। ਅਗਰ ਤੁਸੀਂ ਚਾਹੁੰਦੇ ਵੀ ਮੈਂ ਉਹਦੇ ਤੇ ਆਲਰੇਡੀ ਵੀਡੀਓ ਬਣਾ ਕੇ ਲੈ ਕੇ ਆਵਾਂ ਤਾਂ ਪਲੀਜ਼ ਇਸ ਵੀਡੀਓ ਦੇ ਥੱਲੇ ਵੱਧ ਤੋਂ ਵੱਧ ਕਮੈਂਟ ਕਰ ਦਿਓ। ਜਿੰਨੇ ਜ਼ਿਆਦਾ ਤੁਹਾਡੇ ਕਮੈਂਟ ਹੋਣਗੇ ਇਸ ਵੀਡੀਓ ਦੇ ਥੱਲੇ, ਮੈਂ ਉਨੀ ਛੇਤੀ ਕੋਸ਼ਿਸ਼ ਕਰਾਂਗਾ ਵੀ ਕਿ ਮੈਂ ਜਲਦੀ ਤੋਂ ਜਲਦੀ ਜਿਹੜੇ ਮੈਂ ਵੀਡੀਓ ਲੈ ਕੇ ਆਵਾਂ ਇਹਦੇ ਤੇ। ਕਿਸੇ ਵੀ ਇੱਕ ਟੌਪਿਕ ਤੇ ਤੁਸੀਂ ਲਿਖ ਦਿਓ, ਜਾਂ ਲਿਖ ਦਿਓ ਕਿਡਸ ਸਟੋਰੀ ਤੇ ਜਾਂ ਹੋਰਰ ਸਟੋਰੀ ਤੇ, ਮੋਟੀਵੇਸ਼ਨ ਦਾ ਜਾਂ ਕਿਡਸ ਟੋਏ ਦੇ ਉੱਤੇ, ਕਿਸੇ ਦੇ ਵੀ ਉੱਤੇ ਤੁਸੀਂ ਫਿਰ ਥੱਲੇ ਕਮੈਂਟ ਕਰ ਦਿਓ ਵੀਡੀਓ ਥੱਲੇ। ਮੈਂ ਛੇਤੀ ਕੋਸ਼ਿਸ਼ ਕਰਾਂਗਾ ਵੀ ਤੁਹਾਡੇ ਵਾਸਤੇ ਉਹ ਵੀਡੀਓ ਲੈ ਕੇ ਆਵਾਂ ਤੇ ਤੁਹਾਨੂੰ ਸਟੈਪ ਬਾਏ ਸਟੈਪ ਸਿਖਾਵਾਂ ਇੱਕੋ ਵੀਡੀਓ ਦੇ ਵਿੱਚ ਵੀ ਤੁਸੀਂ ਕਿੱਦਾਂ ਵੀਡੀਓ ਨੂੰ ਸ਼ੂਟ ਕਰਨਾ ਵਾ, ਕਿਵੇਂ ਤੁਸੀਂ ਵੀਡੀਓ ਨੂੰ ਐਡਿਟ ਕਰਨਾ ਵਾ, ਕਿਵੇਂ ਤੁਸੀਂ ਕਹਾਣੀ ਲਿਖਾਉਣੀ ਆ, ਕਿਵੇਂ ਤੁਸੀਂ ਫੋਟੋ ਡਾਊਨਲੋਡ ਕਰਨੀ, ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਲੈ ਕੇ ਆਵਾਂਗਾ। ਸੋ ਪਲੀਜ਼ ਇਸ ਵੀਡੀਓ ਥੱਲੇ ਵੱਧ ਤੋਂ ਵੱਧ ਕਮੈਂਟ ਕਰ ਦਿਓ। ਤੁਸੀਂ ਇਹਨਾਂ ਪੰਜਾਂ ਚੈਨਲਾਂ ਦੇ ਵਿੱਚ ਕੋਈ ਵੀ ਇੱਕ ਚੈਨਲ ਜਾਂ ਫਿਰ ਦੋ ਚੈਨਲ ਬਣਾ ਲਓ ਤੇ ਤੁਸੀਂ YouTube ਤੋਂ ਤੁਸੀਂ ਬਹੁਤ ਵਧੀਆ ਪੈਸੇ ਜਿਹੜੇ ਤੁਸੀਂ ਉਹ ਕਮਾ ਸਕਦੇ ਹੋ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਅਗਰ ਤੁਹਾਡੇ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਆ ਤਾਂ ਪਲੀਜ਼ ਤੁਸੀਂ ਮੈਨੂੰ ਇਸ ਵੀਡੀਓ ਥੱਲੇ ਕਮੈਂਟ ਕਰਕੇ ਆਪਣਾ ਸਵਾਲ ਆ ਜਿਹੜਾ ਉਹ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਹਾਂ ਕੱਲ੍ਹ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।